ਗੁਰੂ ਕੇ ਲੰਗਰ ਠੰਡੇ ਮਿੱਠੇ ਜਲ ਦੀ ਛਬੀਲ ਤੇ ਲੰਗਰ ਲਾਏ ਨੇ। ਕਿਰਪਾ ਕਰਨ ਸਤਿਗੁਰੂ ਜੀ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਨੌਜਵਾਨਾਂ ਸਿਰ ਤੇ ਮਿਹਰ ਭਰਿਆ ਹੱਥ, ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਦੇਸਾਂ ਵਿਦੇਸਾਂ ਵਿੱਚ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼, ਕਾਰੋਬਾਰਾਂ 'ਚ ਵਾਧੇ ਪਾਉਣ, ਨਾਮ ਸਿਮਰਨ ਦੇ ਦਾਤਾਂ ਬਖਸ਼ਿਸ਼ ਕਰਨ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਹੁਣ ਦੇਖੋ ਮੜਿਆ ਸਹੀ ਹੁਣ ਇੱਕ ਜੱਗ ਹੋਰ ਪਾ ਦੋ ਭਾਈ ਪਾਣੀ।
ਬਸ ਘੱਟ ਨੂੰ ਇੱਕ ਦੋ ਪਾਉ ਬਹੁਤਾ ਘੱਟ।
ਇੱਕ ਜੱਗ ਹੋਰ ਪਾ ਹਾਂਜੀ ਬਸ ਬਸ ਕਰੋ, ਡਬਲ ਹੋ ਜਾਣਾ।
ਚਾਹ ਥੋੜੀ ਪਤਲੀ ਹੋਈ।
ਹਾਂਜੀ, ਜੋ ਛਬੀਲ ਲਗਾਈ ਗਈ ਪਿੰਡ ਮਨਸੂਰਪੁਰ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੀਆਂ ਛਬੀਲਾਂ ਲੱਗਦੀਆਂ ਰਹਿਣੀਆਂ ਚਾਹੀਦੀਆਂ ਨੇ, ਕਿਉਂਕਿ ਛਬੀਲ ਜਿਹੜੀ ਇੱਕ ਬਹੁਤ ਇਤਿਹਾਸਕ ਦੇ ਨਾਲ ਜੁੜੀ ਹੋਈ ਹੈ ਅਤੇ ਇਸ ਕਰਕੇ ਰਾਹ ਆਉਂਦੇ ਜਾਂਦਿਆਂ ਨੂੰ, ਲੋੜਵੰਦਾਂ ਨੂੰ ਵੀ ਇਹ ਛਬੀਲ ਪੀ ਕੇ ਇੱਕ ਗਰਮੀ ਤੋਂ ਵੀ ਰਾਹਤ ਮਿਲਦੀ ਹੈ।
ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਦੇਣਾ ਕਰਨਾ ਚਾਹੁੰਦੇ ਹੋ?
ਹਾਂਜੀ,
ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਨੌਜਵਾਨ ਪੀੜ੍ਹੀ ਨੂੰ ਇਹੀ ਕਹਿੰਦੇ ਹਾਂ ਕਿ ਆਪਣੇ ਇਹਨਾਂ ਕੰਮਾਂ ਵੱਲ ਧਿਆਨ ਦੇਣ, ਜੇ ਛਬੀਲਾਂ ਲਗਾਉਣ ਅਤੇ ਵੱਧ ਤੋਂ ਵੱਧ ਗੁਰੂ ਵਾਲੇ ਪਾਸੇ ਜੁੜਨ, ਅਤੇ ਜੋ ਕਿ ਇਹ ਉਹਨਾਂ ਦੇ ਮਨ 'ਚ ਆਉਣ ਵਾਲੇ ਟਾਈਮ 'ਤੇ ਵੀ ਇਹ ਉਹਨਾਂ ਇਹਨਾਂ ਪਾਸੇ ਲੱਗੇ ਰਹਿਣ।